ਸੁਣ ਲੈ ਰੱਬਾ। ਬਹੁਤ ਲਾਡਲਾ ਪੁੱਤ ਦਾ ਮੇਰਾ, ਕਬੱਡੀ ਖੇਲਦਾ ਤਾਂ ਬਹੁਤ ਚੰਗਾ ਮੁੰਡਾ ਤਾਂ ਮੇਰਾ।
ਹੂੰ ਹੂੰ
ਮੈਂ ਬਰਦਾਸ਼ਤ ਨਹੀਂ ਕਰ ਸਕਦੀ, ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ।
ਮੰਗਿਆ ਵੀ ਸੀ, ਬੜੀਆਂ ਖੁਸ਼ੀਆਂ ਹੋਣੀਆਂ ਸੀ ਜਦੋਂ ਵਿਆਹ ਹੋਣਾ ਸੀ ਉਹਨਾਂ ਦਾ।
ਮੰਗਿਆ ਵੀ ਹੈ ਤਾਂ। ਹਾਂਜੀ, ਬਹੁਤ ਖੁਸ਼ੀਆਂ ਤੀਆਂ ਜੀ, ਸਾਰੀਆਂ ਖੁਸ਼ੀਆਂ ਤੇ ਪਾਣੀ ਫੇਰਤਾ।
ਹੂੰ ਤੁਹਾਡੀ ਲਾਸਟ ਟਾਈਮ ਗੱਲ
ਮੇਰੀ ਸ਼ਨੀਵਾਰ 'ਚ ਹੋਈ ਜੀ।
ਸ਼ਨੀਵਾਰ ਹੋਈ, ਕੀ ਕਹਿ ਰਿਹਾ ਸੀ?
ਹਾਂਜੀ,
ਕੀ ਲਾਸਟ ਵਾਰੀ ਕੀ ਕਹਿ- ਕਹਿਣਾ ਸੀ ਉਹਦਾ? ਕੋਈ ਦੁਖੀ ਸੀ ਕਿਸ ਚੀਜ਼ ਤੋਂ ਜਾਂ ਕੋਈ?
ਮੈਂ ਅਗਲੇ ਸਾਲ ਆਊਂਗਾ, ਫਿਰ ਮੈਂ ਤੈਨੂੰ ਵੀ ਨਾਲ ਲੈ ਕੇ ਜਾਊਂਗਾ।
ਹੂੰ ਹੂੰ
ਸੁਣ ਲੈ ਰੱਬਾ।
ਰੱਖੜੀਆਂ ਦਾ ਤਿਉਹਾਰ ਥੋੜ੍ਹੇ ਦਿਨ 'ਚ ਆਉਣ ਵਾਲਾ ਹੈ, ਪਰ ਇੱਕ ਭੈਣ ਨੂੰ ਆਸ ਹੁੰਦੀ ਕਿ ਉਹਦਾ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਣੀ ਹੈ, ਪਰ ਕੀ ਪਤਾ ਹੁੰਦਾ ਹੈ ਕਿ ਇਸ ਤਰੀਕੇ ਨਾਲ ਮੌਤ ਦੀ ਖਬਰ ਵੀ ਆਉਣੀ ਹੈ। ਤਾਂ ਭੈਣ ਇੱਕ ਬਹੁਤ ਹੀ ਦੁੱਖ ਭਰੀ ਖਬਰ ਤੁਹਾਨੂੰ ਨਿਊ ਚੰਡੀਗੜ੍ਹ ਦੇ ਪਿੰਡ ਰਾਣੇ ਮਾਜਰੇ ਦਿਖਾ ਰਹੇ ਹਾਂ, ਜਿੱਥੇ ਕਿ ਵਿਦੇਸ਼ ਦੇ ਵਿੱਚ ਇੱਕ ਨੌਜਵਾਨ ਆਪਣੇ ਘਰ ਦੇ ਵਾਸਤੇ ਗੁਜ਼ਾਰਾ ਕਰਨ ਵਾਸਤੇ ਵਿਦੇਸ਼ ਦੇ ਵਿੱਚ ਗਿਆ ਸੀ, ਪਰ ਭੇਦ ਭਰੇ ਹਾਲਤ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਜਾ ਕੇ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ ਹੈ। ਅਜੇ ਉਸ ਨੌਜਵਾਨ ਦੀ ਲਾਸ਼ ਜਿਹੜੀ ਹੈ ਭਾਰਤ ਨਹੀਂ ਵਾਪਸ ਪਰਤੀ। ਦੱਸਿਆ ਕਿ ਬਾਈ ਸਾਲਾਂ ਨੌਜਵਾਨ ਜੋ ਕਿ ਬਹੁਤ ਹੀ ਪਿਆਰਾ ਤੇ ਲਾਡਲਾ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਕਬੱਡੀ ਦਾ ਖਿਡਾਰੀ ਵੀ ਸੀ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਪਰਿਵਾਰ ਹੈ, ਭੈਣ ਹੈ, ਤਾਂ ਬੜਾ ਮੁਸ਼ਕਲ ਹੁੰਦਾ ਭਾਣਾ ਮੰਨਣਾ। ਬਾਈ ਜੀ, ਕੀ ਨਾਮ ਸੀ ਆਪਣੇ ਭਰਾ ਦਾ ਤੇ ਕਿਵੇਂ ਹੋਇਆ ਸਾਰਾ ਕੁਛ?
ਭੈਣਾਂ ਨੂੰ ਬੁਲਾਈ ਬੁਲਾਈ
ਆਪਣਾ ਭਰਾ ਦਾ ਨਾਮ ਗੁਰਦੀਪ ਸਿੰਘ ਸੀ ਗੋਲਡੀ।
ਹੂੰ ਹੂੰ
ਕਬੱਡੀ ਖਿਡਾਰੀ ਸੀ, ਵਧੀਆ ਠੀਕ ਸੀ ਇੱਧਰ। ਅਸੀਂ ਬਾਹਰ ਭੇਜਿਆ ਸੀ ਇਟਲੀ ਕਿ ਉੱਧਰ ਚਲੋ ਸੈੱਟ ਹੋ ਜੂਗਾ, ਵਧੀਆ ਹੋ ਜੂਗਾ ਆਪਣਾ।
ਹੂੰ ਹੂੰ ਹੂੰ
ਬਸ ਉੱਥੇ ਪਤਾ ਹੀ ਨਹੀਂ ਲੱਗਿਆ, ਸਾਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਹੋ ਗਿਆ, ਖਬਰ ਹੋ ਗਈ।
ਹੂੰ ਕਿੰਨੇ ਕੁ ਸਾਲ ਹੋ ਗਏ ਤੇ ਗਏ ਹੁਣ?
ਇੱਕ ਸਾਲ ਹੋ ਗਿਆ ਸੀ।
ਇੱਕ ਸਾਲ ਹੋ ਗਿਆ।
ਹਾਂਜੀ, ਇੱਕ ਸਾਲ।
ਅੱਛਾ ਬਾਈ, ਕਿ ਜਦੋਂ ਫੋਨ ਆਇਆ ਕੀ ਦੱਸਿਆ ਉਹਨਾਂ ਯਾਰ ਦੋਸਤਾਂ ਨੇ, ਕਿਵੇਂ ਹੋਇਆ ਸਾਰਾ ਕੁਛ, ਕੀ ਵਾਰਦਾਤ ਨੂੰ ਕਿਵੇਂ ਮੰਨਦੇ ਹੋ ਇਸ ਨੂੰ?
ਬਸ ਐਂ ਪਤਾ ਲੱਗਿਆ ਜੀ ਕਿ ਕਹਿੰਦੇ ਕੰਮ ਤੋਂ ਆ ਆਇਆ ਉੱਥੇ
ਬੁਲਾਈ ਕਮਲ।
ਹੂੰ ਹੂੰ
ਅਤੇ ਚਲੇ ਗਿਆ ਕਿਤੇ, ਕਿ ਮੁੜ ਕੇ ਕਹਿੰਦੇ ਆਇਆ ਨਹੀਂ। ਫਿਰ ਮੈਨੂੰ ਤੜਕੇ ਫੋਨ ਆਇਆ, ਕਹਿੰਦੇ ਕਿ ਫੋਨ ਨਹੀਂ ਚੱਕਦਾ ਸਾਡਾ, ਕਿ ਤੁਹਾਨੂੰ ਕੁਛ ਪਤਾ?
ਹੂੰ
ਮੈਂ ਕਿਹਾ ਨਹੀਂ, ਮੈਨੂੰ ਨਹੀਂ ਕੁਛ ਵੀ ਪਤਾ। ਫਿਰ ਉਹਨਾਂ ਫੋਨ ਨਹੀਂ ਚੱਕਿਆ, ਦੋ ਘੰਟੇ ਬਾਅਦ ਫਿਰ ਖਬਰ ਆ ਗਈ, ਕਹਿੰਦੇ ਡੈਥ ਹੋ ਗਈ ਜੀ ਉਹਦੀ ਉੱਥੇ।
ਕਿੰਨੀ ਕੁ ਦੂਰ ਜਾ ਕੇ ਘਰ ਤੋਂ ਫਿਰ ਜਿਹੜੀ ਲਾਸ਼ ਮਿਲੀ ਹੈ ਜਾਂ ਕਿਸ ਤਰੀਕੇ ਦੇ ਹਾਲਾਤ ਦੇ ਵਿੱਚ ਸੀ? ਤੁਸੀਂ ਤਾਂ ਤੁਹਾਡੇ ਫੋਟੋ ਵੀਡੀਓ ਵੀ ਆ ਗਈਆਂ ਹੋਣੀਆਂ।
ਉਹ ਘਰ ਤੋਂ ਦੋ ਕੁ ਕਿਲੋਮੀਟਰ ਦੇ ਲਾਗ ਪਾਸ ਸੀਗਾ।
ਅੱਛਾ ਜੀ।
ਹਾਂਜੀ, ਮਤਲਬ ਬੁਰੀ ਬਹੁਤ ਬੁਰਾ ਹਾਲ ਸੀ ਉਹਦਾ।
ਤੇ ਕਿਹੜੇ ਹਾਲਾਤਾਂ ਦੇ ਵਿੱਚ ਜੀ? ਅੱਛਾ ਜੀ।
ਹਾਂਜੀ।
ਤੇ ਕੋਈ ਸ਼ੱਕ ਲੱਗਦਾ ਹੈ, ਕੋਈ ਕਤਲ ਲੱਗਦਾ ਹੈ ਜਾਂ ਫਿਰ ਕੋਈ ਐਕਸੀਡੈਂਟ ਹੈ? ਕਿਵੇਂ ਤੁਹਾਨੂੰ ਕੋਈ ਅ, ਇਸ ਤਰੀਕੇ ਦੀ ਇਨਪੁਟ ਆਈ ਹੈ ਕੋਈ ਯਾਰ ਦੋਸਤਾਂ ਦੀ?
ਯਾਰ ਦੋਸਤ ਕਹਿੰਦੇ ਉੱਥੇ ਕਾਰਵਾਈ ਕਰ ਰਹੀ ਹੈ ਪੁਲਿਸ ਜੀ, ਛੇ ਤੋਂ ਸੱਤ ਵੈਸੀਆਂ ਲੱਗੀਆਂ ਹੋਈਆਂ ਜੀ, ਕਿ ਕਾਰਵਾਈ ਕਰ ਰਹੀ ਹੈ ਉੱਥੇ।
ਅੱਛਾ ਜੀ। ਹੂੰ ਦੱਸਿਆ ਇਹ ਵੀ ਜਾ ਰਿਹਾ ਬਾਈ ਜੀ ਕਿ ਹੁਣ ਪੱਕਾ ਵੀ ਹੋਣਾ ਸੀ ਉਸਨੇ ਕਿ ਇਟਲੀ ਦੇ ਵਿੱਚ, ਹੈ ਨਾ?
ਪੱਕਾ ਵੀ ਹੋਣਾ ਸੀ, ਹਾਂਜੀ। ਅੱਜ ਦੇ ਦਿਨ ਉਹਨੇ ਪੱਕਾ ਹੋਣਾ ਸੀ।
ਹੂੰ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਤੁਹਾਡੇ ਪਰਿਵਾਰ ਵੱਲੋਂ ਕੀ ਮੰਗਿਆ ਵੀ ਸੀ ਕਿ ਥੋੜ੍ਹੀ ਦੇਰ 'ਚ ਵਿਆਹ ਵੀ ਸੀ ਮੇਰੇ ਖਿਆਲ ਨਾਲ।
ਹਾਂਜੀ। ਹਾਂਜੀ। ਹਾਂਜੀ, ਮੰਗਿਆ ਸੀਗਾ ਜੀ।
ਹੂੰ ਬੜਾ ਔਖਾ ਹੁੰਦਾ ਬਾਈ, ਸੱਜੀ ਬਾਂਹ ਖੱਬੀ ਬਾਂਹ ਹੁੰਦੇ ਦੋਨੇ ਭਰਾ, ਹੈ ਨਾ?
ਟੁੱਟ ਗਈ ਜੀ।
ਕੋਈ ਨਹੀਂ ਬਾਈ, ਜੋ ਹੋ ਗਿਆ ਹੁਣ ਤਾਂ ਆਪਾਂ ਭਾਣਾ ਮੰਨਣਾ ਪੈਣਾ। ਇਹ ਸਿਸਟਰ ਨੇ?
ਮਾਤਾ ਜੀ, ਮਾਤਾ ਜੀ, ਕੋਈ ਨਹੀਂ, ਰੋਣਾ ਨਹੀਂ ਹੈ। ਦੇਖੋ, ਪੂਰੇ ਇਲਾਕੇ ਨੂੰ ਕਿਹਾ, ਪੂਰੇ ਪਿੰਡਾਂ 'ਚ ਵਿੱਚ ਪੂਰਾ ਇਸ ਚੀਜ਼ ਦਾ ਦੁੱਖ ਹੈ ਕਿ ਹਾਂ, ਤੁਹਾਡਾ ਜਵਾਨ ਪੁੱਤ ਜੋ ਬਾਈ ਸਾਲਾਂ ਦਾ ਇਸ ਤਰੀਕੇ ਨਾਲ ਮੌਤ ਹੋਈ ਹੈ।
ਬਹੁਤ ਲਾਡਲਾ ਪੁੱਤ ਦਾ ਮੇਰਾ, ਕਬੱਡੀ ਖੇਲਦਾ ਤਾਂ ਬਹੁਤ ਚੰਗਾ ਮੁੰਡਾ ਤਾਂ ਮੇਰਾ।
ਹੂੰ ਹੂੰ
ਮੈਂ ਬਰਦਾਸ਼ਤ ਨਹੀਂ ਕਰ ਸਕਦੀ, ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਕਿ ਮੰਗਿਆ ਵੀ ਸੀ, ਬੜੀਆਂ ਖੁਸ਼ੀਆਂ ਹੋਣੀਆਂ ਸੀ ਜਦੋਂ ਵਿਆਹ ਹੋਣਾ ਸੀ ਉਹਨਾਂ ਦਾ।
ਮੰਗਿਆ ਵੀ ਹੈ ਤਾਂ। ਹਾਂਜੀ, ਬਹੁਤ ਖੁਸ਼ੀਆਂ ਤੀਆਂ ਜੀ, ਸਾਰੀਆਂ ਖੁਸ਼ੀਆਂ ਤੇ ਪਾਣੀ ਫੇਰਤੇ ਆ।
ਹੂੰ ਕਦੋਂ ਹੋਈ ਤੁਹਾਡੀ ਲਾਸਟ ਟਾਈਮ ਗੱਲ?
ਮੇਰੀ ਸ਼ਨੀਵਾਰ ਚ ਹੋਈ ਜੀ।
ਸ਼ਨੀਵਾਰ ਹੋਈ। ਕੀ ਕਹਿ ਰਿਹਾ ਸੀ, ਕੀ ਲਾਸਟ ਵਾਰੀ ਕੀ ਕਹਿ- ਕਹਿਣਾ ਸੀ ਉਹਦਾ?
ਹਾਂਜੀ,
ਕੋਈ ਦੁਖੀ ਸੀ ਕਿਸ ਚੀਜ਼ ਤੋਂ ਜਾਂ ਕੋਈ ਕਹਿ- ਉਹਨੂੰ?
ਠੀਕ ਠਾਕ ਤਾਂ ਜਾਂਦਾ ਜੀ,
ਹੂੰ ਹੂੰ
ਬਹੁਤ ਖੁਸ਼ ਤਾ ਜੀ।
ਬਹੁਤ ਖੁਸ਼ ਤਾਂ, ਰੋਟੀ ਖਾ ਰਿਹਾ ਤਾਂ ਮੇਰਾ ਪੁੱਤ।
ਅੱਛਾ।
ਕਹਿੰਦਾ ਮੰਮੀ ਮੈਂ ਅਗਲੇ ਸਾਲ ਆਊਂਗਾ, ਫਿਰ ਮੈਂ ਤੈਨੂੰ ਵੀ ਨਾਲ ਲੈ ਕੇ ਜਾਊਂਗਾ।
ਹੂੰ ਹੂੰ ਕੋਈ ਨੀ, ਰੋਣਾ ਰੋਣਾ।
ਹੁਣ ਮੈਨੂੰ ਕੀ ਨਾਲ ਲੈ ਕੇ ਜਾਣਾ।
ਪਤਾ ਚੱਕਰ ਹੈ ਜੀ, ਦੇਖੋ, ਜਿੰਨਾ ਪਰਿਵਾਰ ਨੂੰ ਦੁੱਖ ਹੈ, ਪੂਰੇ ਇਲਾਕੇ ਨੂੰ ਵੀ ਉਨਾ ਹੀ ਦੁੱਖ ਹੈ ਜੀ ਇਹ। ਪਰ ਭਾਣਾ ਹੀ ਇਸ ਤਰ੍ਹਾਂ ਹੀ ਹੈ, ਰੱਬ ਦੀ ਇਹ ਰਜ਼ਾ ਹੀ ਇਸ ਤਰ੍ਹਾਂ ਹੈ ਕਿ ਇਨਸਾਨ ਨੇ ਜਾਣਾ ਹੈ, ਪਰ ਪਤਾ ਨਹੀਂ ਹੁੰਦਾ ਕਦੋਂ ਕਿਸ ਦੀ ਮੌਤ ਹੈ ਜੀ।
ਪਰ ਉਹਦੇ ਨਾਲ ਬਹੁਤ ਬੇਇਨਸਾਫੀ ਹੋਈ ਉੱਥੇ।
ਹੂੰ
ਮੇਰਾ ਪੁੱਤ ਮੈਨੂੰ ਇੱਦਾਂ ਲੱਗਦਾ ਕਿਸੇ ਨੇ ਮਰਡਰ ਕਰਿਆ ਮੇਰੇ ਬੱਚੇ ਦਾ।
ਹੂੰ ਸ਼ੱਕ ਲੱਗਦੀ ਕਿਸੇ ਤੇ?
ਹਾਂ,
ਇਨਸਾਫ ਮੰਗ ਰਹੇ ਹੋ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੇਰੇ ਬੱਚੇ।
ਦੱਸਿਆ ਜਾ ਰਿਹਾ ਕਿ ਤੁਹਾਡੇ ਅਹ, ਘਰ ਵਾਲੇ ਵੀ ਡੈਥ ਹੋ ਗਈ ਸੀ, ਉਹ ਤੋਂ ਬਾਅਦ ਭੋਗ ਤੋਂ ਬਾਅਦ ਗਿਆ ਸੀ, ਹੈ ਨਾ?
ਹਾਂਜੀ, ਘਰਦਿਆਂ ਨੂੰ ਸਾਲੇ ਹੋਏ ਆ ਹਜੇ।
ਹੂੰ ਦੋਨੋਂ ਭਰਾ ਬੜੇ ਦੱਸਿਆ ਜਾ ਰਿਹਾ ਕਿ ਅ, ਕੰਮ ਕਰਨ ਵਾਲੇ ਸੀ, ਪਰ ਇੱਕ ਭਰਾ ਦੀ ਜਦੋਂ ਚਲੇ ਜਾਂਦਾ ਤਾਂ ਉਸ ਤੋਂ ਬਾਅਦ ਭਰਾ ਨੂੰ ਵੀ ਬੜਾ ਮੁਸ਼ਕਲ ਹੋ ਜਾਂਦਾ ਜੀ।
ਹਾਂਜੀ।
ਹੂੰ ਤਾਂ ਤੁਸੀਂ ਸਿਸਟਰ ਹੋ?
ਹਾਂਜੀ।
ਰੱਖੜੀਆਂ ਦਾ ਤਿਉਹਾਰ ਥੋੜ੍ਹੇ ਦਿਨ 'ਚ ਆਉਣ ਵਾਲਾ ਹੈ, ਪਰ ਇੱਕ ਭੈਣ ਨੂੰ ਆਸ ਹੁੰਦੀ ਕਿ ਉਹਦਾ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਣੀ ਹੈ, ਪਰ ਕੀ ਪਤਾ ਹੁੰਦਾ ਹੈ ਕਿ ਇਸ ਤਰੀਕੇ ਨਾਲ ਮੌਤ ਦੀ ਖਬਰ ਵੀ ਆਉਣੀ ਹੈ।
ਇਹਨੂੰ ਕਮਲ ਨੂੰ ਬੁਲਾਈ।
ਤਾਂ ਭੈਣ, ਜਿਸ ਤਰੀਕੇ ਨਾਲ ਇਹ ਖਬਰ ਆਈ ਹੈ, ਇੱਕ ਵਾਰੀ ਤਾਂ ਬੰਦਾ ਟੁੱਟ ਜਾਂਦਾ ਬਿਲਕੁਲ ਹੀ, ਇਨਸਾਨ ਖਤਮ ਹੀ ਹੋ ਜਾਂਦਾ ਹੈ ਕਿ ਬੜੀ ਖੁਸ਼ੀ ਹੁੰਦੀ ਹੈ ਰੱਖੜੀਆਂ 'ਤੇ, ਹੋਰ ਵੀ ਜਿਹੜੇ ਤਿਉਹਾਰ ਹੁੰਦੇ ਨੇ।
ਹਾਂਜੀ। ਹਾਂਜੀ।
ਕਿ- ਕਿੰਨਾ ਮੁਸ਼ਕਲ ਲੱਗਦਾ?
ਹਾਂਜੀ, ਬਹੁਤ ਮੁਸ਼ਕਿਲ ਲੱਗਦਾ। ਉਹ ਕਹਿੰਦੇ ਸੀ ਕਿ ਮੇਰੇ ਕਿਸੇ ਫਰੈਂਡ ਨੇ ਆਉਣਾ, ਤੁਸੀਂ ਉਹਦੇ ਹੱਥ ਭੇਜ ਦਿਓ ਰੱਖੜੀ।
ਹੂੰ
ਅਸੀਂ ਭੇਜ ਭੇਜਣੀ ਸੀਗੀਆਂ।
ਹੂੰ ਪਹਿਲਾਂ ਹੀ ਭੇਜਦੇ ਸੀ ਜਾਂ ਹੁਣ ਸਾਲ ਸਾਲ ਗਏ ਹੋਏ ਸੀ?
ਨਹੀਂ, ਫ ਫਸਟ ਟਾਈਮ ਫਸਟ ਟਾਈਮ ਭੇਜਣੀ ਸੀਗੀ ਰੱਖੜੀ, ਹਾਂਜੀ।
ਅੱਛਾ ਜੀ। ਜਦੋਂ ਖਬਰ ਮਿਲੀ ਹੈ ਤਾਂ ਕੋਈ ਕੀ ਦੱਸਿਆ ਉਹਨਾਂ ਨੇ, ਕਿ ਭਰਾ ਨੇ ਕੋਈ ਗੱਲਬਾਤ ਦੱਸੀ, ਕਿਸ ਤਰੀਕੇ ਨਾਲ ਹੋਇਆ ਸਾਰਾ ਕੁਛ?
ਨਹੀਂ ਜੀ, ਇਹ ਮੇਰੇ ਭਰਾ ਨਾਲ ਗੱਲ ਹੋਈ ਸੀਗੀ।
ਕੋਈ ਸ਼ੱਕ ਲੱਗਦਾ ਕਿਸੇ 'ਤੇ? ਕੋਈ
ਹਾਂਜੀ, ਸ਼ੱਕ ਲੱਗ ਰਿਹਾ ਵੀ ਕਿਸੇ ਨੇ ਕੀਤਾ ਹੋਇਆ ਏ।
ਕਤਲ ਕੀਤਾ ਹੋਇਆ?
ਹਾਂਜੀ, ਉਹਨਾਂ ਦੀ ਫੋਟੋ ਵੀ ਆਈ ਹੋਈ ਸਾਡੇ ਕੋਲ, ਫੋਟੋ ਤੋਂ ਲੱਗ ਰਿਹਾ ਵੀ ਕੁਛ ਕਰਿਆ ਹੋਇਆ ਹੀ ਲੱਗ ਰਿਹਾ ਹੈ।
ਹੂੰ ਮਤਲਬ ਕਿ ਸਰੀਰ ਦੇ ਜਿਹੜੇ ਨਿਸ਼ਾਨ ਕਾਫੀ ਨੇ, ਹਾਲਤ ਖਰਾਬ ਹੈ ਨਾ?
ਹਾਂਜੀ। ਹਾਂਜੀ, ਨਿਸ਼ਾਨ ਕਾਫੀ ਹੈ, ਅੱਖਾਂ 'ਤੇ ਵੀ ਕਾਫੀ ਡਾਰਕ ਸਰਕਲ ਹੈ, ਕੰਨਾਂ 'ਤੇ ਵੀ।
ਹੂੰ ਹੂੰ ਅੱਛਾ, ਹੁਣ ਤਾਂ ਮੇਰੇ ਖਿਆਲ ਵਿਆਹ ਵੀ ਹੋਣਾ ਸੀ ਉਹਦਾ, ਸਾਲ ਕੁ ਤੱਕ ਦੱਸਿਆ ਰਿਹਾ ਕਿ ਮੰਗਣਾ ਵੀ ਹੋਇਆ ਸੀ, ਬੜੀ ਖੁਸ਼ੀਆਂ ਮਨਾਉਂਦੀਆਂ ਨੇ ਭੈਣਾਂ ਆਪਣੇ ਭਰਾ ਦੀਆਂ।
ਹਾਂਜੀ। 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 ਹਾਂਜੀ, ਡਾਕਟਰ ਸੀਗੀ ਕੁੜੀ ਹੈ, ਹੋਣੀ ਸੀਗੀ ਮੈਰਿਜ।
ਅੱਛਾ ਜੀ। ਹੂੰ
ਕਹਿੰਦੇ ਪੰਜ ਸਾਲ ਰੁਕ ਕੇ ਫਿਰ ਕਰਾਊਂਗਾ, ਪਰ ਅਗਲੇ ਸਾਲ ਮੈਂ ਆਊਂਗਾ ਕਹਿੰਦੇ।
ਹੂੰ ਬਿਲਕੁਲ ਬਾਈ, ਕੀ ਇਨਸਾਫ ਦੀ ਕੀ ਗੁਹਾਰ ਹੈ ਸਰਕਾਰ ਅੱਗੇ?
ਹਾਂਜੀ।
ਬਸ ਸਾਨੂੰ ਇਨਸਾਫ ਚਾਹੀਦਾ ਜੀ ਬਸ।
ਬਿਲਕੁਲ, ਤੁਸੀਂ ਦੇਖੋ ਕਿ ਇਹ ਪਰਿਵਾਰ ਹੈ ਜਿਨ੍ਹਾਂ ਦਾ ਬਾਈ ਸਾਲਾਂ ਜਵਾਨ ਪੁੱਤ ਗੁਰਦੀਪ ਸਿੰਘ, ਗੁਰਦੀਪ ਸਿੰਘ ਨਾ?
ਪੱਚੀ ਸਾਲ ਦਾ ਮੇਰਾ।
ਗੁਰਦੀਪ ਸਿੰਘ, ਬਾਈ ਪੱਚੀ ਸਾਲ ਦੀ ਉਮਰ ਸੀ, ਜਿਹਦੀ ਭੇਦ ਭਰੇ ਹਾਲ ਦੇ ਵਿੱਚ ਇਟਲੀ ਦੇ ਵਿੱਚ ਮੌਤ ਹੋਈ ਹੈ। ਅਜੇ ਡੈੱਡ ਬੋਡੀ ਹੈ ਜਿਹੜੀ ਕੁਝ ਦਿਨਾਂ ਵਿੱਚ ਪਿੰਡ ਵਾਪਸ ਪਰਤੇਗੀ, ਜਿਸ ਤੋਂ ਬਾਅਦ ਜਾ ਕੇ ਪਿੰਡ ਦਾ ਵੀ ਦੱਸ ਦਿੰਦੇ ਹਾਂ ਕਿ ਇੱਕ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਪਤਾ ਹੁੰਦਾ ਪਰਿਵਾਰ ਨੂੰ ਕਿ ਇਹ ਦੁੱਖ ਭਰੀ ਖਬਰ ਵਿਦੇਸ਼ੋਂ ਕਾਲ ਦੇ ਉੱਤੇ ਆਣੀ ਹੈ। ਤਾਂ ਹਰ ਬੰਦੇ ਜੋ ਦੇਖ ਰਿਹਾ ਹੈ ਤਾਂ ਸਭ ਨੂੰ ਅਪੀਲ ਹੈ ਕਿ ਉਸ ਦੀ ਆਤਮਾ ਲਈ ਵਾਹਿਗੁਰੂ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।